ਇੱਕ ਪਾਸੇ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਅਤੇ ਉਸ ਦੇ ਸਾਥੀ ਤੇ ਦੂਸਰੇ ਪਾਸੇ ਸ਼੍ਰੋਮਣੀ akalidal ਦਾ ਬਾਗੀ ਧੜਾ, ਜਿਨ੍ਹਾਂ ਵੱਲੋਂ ਨਵੀਂ ਪਾਰਟੀ ਬਣਾਈ ਗਈ ਅਤੇ ਉਸ ਪਾਰਟੀ ਦੇ ਪ੍ਰਧਾਨ ਨੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਨਵੀਂ ਸ਼੍ਰੋਮਣੀ akalidal, ਪੁਨਰ ਸੁਰਜੀਤ ਸ਼੍ਰੋਮਣੀ akalidal ਦੇ ਵਿੱਚ ਨੇ ਬੀਬੀ ਜਗੀਰ ਕੌਰ, ਸੁਰਜੀਤ ਰੱਖੜਾ, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਚਰਨਜੀਤ ਸਿੰਘ ਬਰਾੜ, ਮਨਪ੍ਰੀਤ ਇਆਲੀ ਅਤੇ ਇਸ ਤੋਂ ਇਲਾਵਾ ਪ੍ਰਵਿੰਦਰ ਸਿੰਘ ਢੀਂਡਸਾ ਅਤੇ ਢੀਂਡਸਾ ਪਰਿਵਾਰ ਅਤੇ ਹੋਰ ਕਈ ਸ਼੍ਰੋਮਣੀ akalidal ਦੇ ਟਕਸਾਲੀ ਆਗੂ, ਜਿਹੜੇ ਕਿਸੇ ਸਮੇਂ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਅਤੇ ਮਰਹੂਮ ਪ੍ਰਕਾਸ਼ ਸਿੰਘ badal ਦੇ ਸੋਹਲੇ ਗਾਉਂਦੇ ਹੁੰਦੇ ਸੀ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਅਜਿਹੀ ਫੁੱਟ ਪਈ ਸ਼੍ਰੋਮਣੀ akalidal ਦੇ ਵਿੱਚ। ਸ਼੍ਰੋਮਣੀ akalidal ਦੋ ਧੜਿਆਂ ਦੇ ਵਿੱਚ ਵੰਡਿਆ ਗਿਆ। ਇੱਕ ਨੂੰ ਦਾਗੀ ਕਹਿ ਦਿੱਤਾ, ਦੂਜੇ ਨੂੰ ਬਾਗੀ ਕਹਿ ਦਿੱਤਾ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਸੁਣਾਇਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਅਤੇ ਜੋ ਹੁਣ ਪ੍ਰਧਾਨ ਨੇ ਨਵੀਂ ਪੁਨਰ ਸੁਰਜੀਤ ਸ਼੍ਰੋਮਣੀ akalidal ਦੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ ਉਸ ਤੇ ਗਲਤੀਆਂ ਮੰਨੀਆਂ ਗਈਆਂ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਜਿੰਨੀਆਂ ਵੀ ਬੱਜਰ ਗਲਤੀਆਂ, ਬੱਜਰ ਗੁਨਾਹ ਕੀਤੇ ਨੇ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਨੇ, ਉਹ ਮੰਨੇ ਵੀ, ਉਹ ਗਲਤੀਆਂ ਆਪਣੀ ਝੋਲੀ ਦੇ ਵਿੱਚ ਪਵਾਈਆਂ ਵੀ। ਉਸ ਤੋਂ ਬਾਅਦ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਨੂੰ ਸਜ਼ਾ ਸੁਣਾਈ ਗਈ ਅਤੇ ਉਹ ਸਜ਼ਾ ਸ਼੍ਰੋਮਣੀ akalidal ਦੇ ਬਾਗੀ ਧੜੇ ਅਤੇ ਦਾਗੀ ਧੜੇ ਨੇ ਵੀ ਪੂਰੀ ਕੀਤੀ। ਉਸ ਤੋਂ ਬਾਅਦ ਮਨਪ੍ਰੀਤ ਇਆਲੀ ਨੇ ਸਾਰੇ ਹੀ ਬਾਗੀ ਧੜੇ ਵਾਲਿਆਂ ਦੇ ਆਗੂ ਨੂੰ ਲਿਆ, ਸ਼੍ਰੋਮਣੀ akalidal ਨੂੰ ਪੁਨਰ ਸੁਰਜੀਤ ਕਰਨ ਦੀ ਗੱਲ ਕੀਤੀ ਗਈ ਅਤੇ ਭਰਤੀ ਕੀਤੀ ਗਈ। ਫਿਰ ਸ਼੍ਰੋਮਣੀ akalidal ਪੁਨਰ ਸੁਰਜੀਤ ਦਾ ਨਿਰਮਾਣ ਹੁੰਦਾ ਹੈ, ਜਿਸ ਦੇ ਪ੍ਰਧਾਨ ਬਣ ਜਾਂਦੇ ਨੇ। ਲੇਕਿਨ ਹੁਣ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਦੇ ਨਾਲ ਕੀ ਅੰਦਰੋਂ ਅੰਦਰੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ? ਇਹ ਉਹੀ ਧੜਾ ਹੈ ਜਿਹੜਾ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਨੂੰ ਵੇਖ ਕੇ ਖੁਸ਼ ਨਹੀਂ ਅਤੇ ਨਾ ਸ਼੍ਰੋਮਣੀ akalidal ਦੇ ਵਿੱਚ ਇਹ ਕੰਮ ਕਰਨਾ ਚਾਹੁੰਦੇ। ਜੇਕਰ ਬੀਬੀ ਜਗੀਰ ਕੌਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹ ਕਹਿੰਦੀ ਹੈ ਮੈਂ ਤਾਂ ਪੰਥ ਦੀ ਹਾਂ, ਮੈਂ ਤਾਂ ਪੰਥ ਦੀ ਗੱਲ ਸੁਣਾਂਗੀ। ਤੇ ਕੀ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਅੰਦਰੋਂ ਅੰਦਰੀ ਕਾਂਗਰਸ ਪਾਰਟੀ ਦੇ ਬਾਗੀ ਧੜੇ ਦੇ ਆਗੂਆਂ ਦੇ ਨਾਲ ਮੀਟਿੰਗ ਕਰ ਰਹੇ ਨੇ ਜਾਂ ਅੰਦਰੂਨੀ 1 ਟੂ 1 ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ? ਇਸ ਉੱਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਹੜੇ ਬਾਗੀ ਧੜੇ ਵਾਲੇ ਨੇ ਹੁਣ ਉਹ ਨਵੇਂ ਸ਼੍ਰੋਮਣੀ akalidal ਦੀ ਪੁਨਰ ਸੁਰਜੀਤੀ ਦੀ ਗੱਲ ਨਹੀਂ ਕਰਦੇ, ਉਹ ਕਰਦੇ ਨੇ ਪੁਰਾਣੀ ਦੀ।
ਮਨਪ੍ਰੀਤ ਇਆਲੀ ਵੱਲੋਂ ਵੀ ਗੱਲ ਕੀਤੀ ਗਈ। ਮਨਪ੍ਰੀਤ ਇਆਲੀ ਨੇ ਅਲਟੀਮੇਟਮ ਵੀ ਦਿੱਤਾ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਨੂੰ ਕਿ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਦਿਓ, ਗੱਲ ਕਰੋ ਸ਼੍ਰੋਮਣੀ akalidal ਦੀ। ਹੁਣ ਦੂਸਰੇ ਪਾਸੇ ਪੰਜਾਬੀ ਆਪਾਂ ਦੇਖੀਏ, ਕੌਮ ਦੇ ਲੋਕਾਂ ਨੂੰ ਦੇਖਣਾ ਪਵੇਗਾ। ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਹਿ ਦਿੱਤਾ ਹੈ ਕਿ ਭਾਈ ਪੁਰਾਣੀ ਸ਼੍ਰੋਮਣੀ akalidal ਨੂੰ ਪੁਨਰ ਸੁਰਜੀਤ ਕਰਨ ਦੀ ਲੋੜ ਹੈ, ਕਿਉਂਕਿ ਪੁਰਾਣੀ ਸ਼੍ਰੋਮਣੀ akalidal ਦਾ ਇਤਿਹਾਸ ਜਿਹੜਾ ਹੈ ਮਾਨਮੱਤਾ ਹੈ। ਪੁਰਾਣੀ ਸ਼੍ਰੋਮਣੀ akalidal ਜਿਸ ਦੀ ਨੀਂਹ 1920 ਦੇ ਵਿੱਚ ਰੱਖੀ ਗਈ, ਉਹ ਪਾਰਟੀ ਕੁਰਬਾਨੀਆਂ ਕਰਕੇ, ਸ਼ਹੀਦੀਆਂ ਦੇ ਕੇ ਜਿਹੜੀ ਬਣਾਈ ਗਈ ਹੈ, ਇਸ ਕਰਕੇ ਉਸ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਸਾਨੂੰ ਪੰਥ ਦੀ ਏਕਤਾ ਦੇ ਨਾਲ ਨਾਲ ਸ਼੍ਰੋਮਣੀ akalidal ਦੇ ਆਗੂਆਂ ਨੂੰ ਵੀ ਆਪਸੀ ਏਕਤਾ ਕਰਨੀ ਪਵੇਗੀ। ਸਾਡੇ ਵਿਚਾਰ ਵਟਾਂਦਰੇ ਅਲੱਗ ਹੋ ਸਕਦੇ ਨੇ, ਸਾਡੀ ਆਈਡੀਓਲੋਜੀ ਜਿਹੜੀ ਵਿਚਾਰਧਾਰਾ ਹੈ ਉਹ ਅਲੱਗ ਹੋ ਸਕਦੀ ਹੈ। ਅਸੀਂ ਇੱਕ ਦੂਜੇ ਉੱਤੇ ਵਰੇ, ਇੱਕ ਦੂਜੇ ਦੇ ਨਾਲ ਬਹਿਸਬਾਜ਼ੀ ਕੀਤੀ, ਇੱਕ ਦੂਜੇ ਦੇ ਨਾਲ ਵਾਦ ਵਿਵਾਦ ਕੀਤਾ, ਲੇਕਿਨ ਨਹੀਂ, ਪੁਰਾਣੀ ਸ਼੍ਰੋਮਣੀ akalidal ਤੋਂ ਬਿਨਾਂ ਨਹੀਂ ਸਰਨਾ। ਪੁਰਾਣੀ ਸ਼੍ਰੋਮਣੀ akalidal ਨੂੰ ਪੁਨਰ ਸੁਰਜੀਤ ਕਰਨਾ ਪਵੇਗਾ, ਜਿਸ ਦੇ ਪ੍ਰਧਾਨ ਨੇ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਅਤੇ ਉਸ ਦੇ ਸਾਥੀ। ਭਾਈ ਤੁਸੀਂ ਪੱਤਰਕਾਰਾਂ ਦੇ ਸਾਹਮਣੇ ਕਹਿੰਦੇ ਹੋ ਕਿ ਭਾਈ ਅਸੀਂ ਪੁਰਾਣੀ ਸ਼੍ਰੋਮਣੀ akalidal ਦੇ ਵਿੱਚ ਨਹੀਂ ਜਾਵਾਂਗੇ ਕਿਉਂਕਿ ਸੁਖਬੀਰ ਸਿੰਘ badal ਸਾਨੂੰ ਚੰਗੇ ਨਹੀਂ ਲੱਗਦੇ। ਉਹ ਤਾਂ badal ਐਂਡ ਕੰਪਨੀ ਹੈ, ਉਹ ਤਾਂ ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਉਸ ਦਾ ਕਬਜ਼ਾ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਦਾ ਹੈ। ਤੇ ਭਾਈ ਤੁਸੀਂ ਫਿਰ ਜਿਸ ਸ਼੍ਰੋਮਣੀ akalidal ਦੀ ਸ਼ੁਰੂਆਤ 1920 ਦੇ ਵਿੱਚ ਹੋਈ, ਫਿਰ ਤੁਸੀਂ ਗੱਲਾਂ ਕਰਦੇ ਹੋ ਤੇ ਫਿਰ ਤੁਹਾਨੂੰ ਨਵੀਂ ਪਾਰਟੀ ਬਣਾਉਣ ਦਾ ਕੀ ਫਾਇਦਾ? ਫਿਰ ਜਾਂਦੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਲੈ ਕੇ ਆਪਣੀ ਫਰਿਆਦ, ਫਿਰ ਤੁਸੀਂ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਰੌਲਾ ਪਾਉਂਦੇ ਕਿ ਭਾਈ ਅਸੀਂ ਤਾਂ ਨਿਮਾਣੇ ਸਿੱਖ ਹਾਂ, ਅਸੀਂ ਦਾਗੀ ਨਹੀਂ ਹਾਂ, ਅਸੀਂ ਬਾਗੀ ਹਾਂ, ਅਸੀਂ ਭਗੌੜੇ ਨਹੀਂ ਹਾਂ, ਲੇਕਿਨ ਅਸੀਂ ਰਵਾਂਗੇ ਪੁਰਾਣੀ ਸ਼੍ਰੋਮਣੀ akalidal ਦੇ ਵਿੱਚ, ਲੇਕਿਨ ਸਾਨੂੰ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਮਨਜ਼ੂਰ ਨਹੀਂ ਜਾਂ ਉਸ ਦੇ ਸਾਥੀ ਮਨਜ਼ੂਰ ਨਹੀਂ। ਲੇਕਿਨ ਅਸੀਂ ਪੁਰਾਣੀ ਸ਼੍ਰੋਮਣੀ akalidal ਦਾ ਹਿੱਸਾ ਰਹੇ ਹਾਂ। ਪੁਰਾਣੀ ਸ਼੍ਰੋਮਣੀ akalidal ਤੋਂ ਹੀ ਅਸੀਂ ਬਹੁਤ ਕੁਝ ਪਾਇਆ ਹੈ। ਅਸੀਂ ਉੱਥੋਂ ਹੀ ਵਜ਼ੀਰੀਆਂ ਦਾ ਆਨੰਦ ਮਾਣਿਆ ਹੈ। ਸਰਕਾਰੀ ਪੈਸੇ ਤੇ ਕੋਠੀਆਂ ਬਣਵਾਈਆਂ, ਸਾਰਾ ਕੰਮ ਧਾਮ ਜਿਹੜਾ ਘਰ ਦੇ ਕੀਤੇ। ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਕਿਹਾ ਸੀ ਵੀ ਸਰਕਾਰੀ ਪੈਸਿਆਂ ਦਾ, ਸਰਕਾਰੀ ਸਹੂਲਤਾਂ ਦਾ ਆਨੰਦ ਕੱਲਾ ਦਾਗੀ ਧੜੇ ਨੇ ਨਹੀਂ ਮਾਣਿਆ, ਬਾਗੀ ਧੜੇ ਨੇ ਵੀ ਮਾਣਿਆ ਹੈ। ਲੇਕਿਨ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਮਿਜ਼ਾਜ ਬਦਲ ਗਿਆ ਹੈ। ਉਹ ਕਹਿੰਦਾ ਹੈ ਨਹੀਂ, ਜਿਹੜੇ 25 ਦਸੰਬਰ 2024 ਨੂੰ ਜਿਹੜੇ ਹੁਕਮਨਾਮੇ ਆਏ ਸੀ, ਸਾਨੂੰ ਉਸ ਤੇ ਜਿਹੜਾ ਕੰਮ ਕਰਨਾ ਚਾਹੀਦਾ ਹੈ। ਸਾਨੂੰ ਆਪਣੀ ਆਪਸੀ ਬਹਿਸਬਾਜ਼ੀ, ਸਾਨੂੰ ਆਪਸੀ ਕਾਟੋ ਕਲੇਸ਼ ਛੱਡ ਕੇ ਸਾਨੂੰ ਸ਼੍ਰੋਮਣੀ akalidal ਦੀ ਪੁਨਰ ਸੁਰਜੀਤੀ ਲਈ ਕੰਮ ਕਰਨਾ ਚਾਹੀਦਾ ਹੈ। ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਉਹਨੇ ਕੀ ਕਿਹਾ ਹੈ।
ਉਹਨਾਂ ਨੇ ਕਿਹਾ ਕਿ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਅਕਾਲੀ ਧੜਿਆਂ ਦੀ ਏਕਤਾ ਬਾਰੇ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਉਹਨਾਂ ਵੱਲੋਂ ਏਕਤਾ ਲਈ ਖੁੱਲ੍ਹਾ ਸੱਦਾ ਹੈ। ਅੱਜ ਇੱਥੇ ਕਾਨਫਰੰਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਪੰਥ ਵਿੱਚ ਮਹਿਸੂਸ ਕੀਤਾ ਜਾ ਰਿਹਾ ਹੈ ਕਿ ਪੰਜਾਬ ਤੇ ਪੰਥ ਦੀ ਹਿਤੈਸ਼ੀ ਤਾਕਤਵਰ ਖੇਤਰੀ ਪਾਰਟੀ ਸ਼੍ਰੋਮਣੀ akalidal ਨੂੰ ਸੁਰਜੀਤ ਕਰਨਾ ਸਮੇਂ ਦੀ ਲੋੜ ਹੈ। ਭਾਈ, ਜੇਕਰ ਸਮੇਂ ਦੀ ਲੋੜ ਹੈ, ਫਿਰ ਤੁਹਾਨੂੰ ਸ਼੍ਰੋਮਣੀ akalidal ਪੁਨਰ ਸੁਰਜੀਤ ਬਣਾਉਣ ਦੀ ਕੀ ਲੋੜ ਹੈ? ਕੀ ਤੁਹਾਨੂੰ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਨੇ ਕਿਹਾ ਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰੋ? ਪੰਥ ਦੀ ਖਿੱਲਰੀ ਹੋਈ ਤਾਕਤ ਨੂੰ ਇਕੱਠਾ ਕਰਨ ਦਾ ਤਰੀਕਾ ਉਹੀ ਹੈ ਜੋ ਅਕਾਲ ਤਖਤ ਸਾਹਿਬ ਨੇ 2 ਦਸੰਬਰ 2024 ਦੇ ਫੈਸਲੇ ਵਿੱਚ ਸੁਝਾਇਆ ਸੀ। ਉਹ ਗੱਲ ਕਰ ਰਹੇ ਨੇ 2 ਦਸੰਬਰ 2024 ਦੀ। ਉਹਨਾਂ ਨੇ ਕਿਹਾ ਕਿ ਆਪਸੀ ਵੱਡੇ ਵੱਡੇ ਵਿਵਾਦ ਮਿਲ ਕੇ ਬੈਠ ਕੇ ਦੂਰ ਹੋ ਜਾਂਦੇ ਹਨ। ਕੌਮ ਦੀ ਚੜ੍ਹਦੀ ਕਲਾ ਵਾਸਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ akalidal ਨੂੰ ਸੱਤਾ ਵਿੱਚ ਲਿਆਉਣ ਦੇ ਚਾਹਵਾਨ ਸੁਹਿਰਦ ਲੋਕਾਂ ਨੂੰ ਆਪਸੀ ਵਿਵਾਦ ਸ਼ੰਕੇ ਆਪਸੀ ਭਾਈਚਾਰੇ ਤੇ ਪਰੰਪਰਾਵਾਂ ਮੁਤਾਬਕ ਅਕਾਲ ਤਖਤ ਸਾਹਿਬ ਦੀ ਦੇਖ ਰੇਖ ਹੇਠ ਨਿਪਟਾਉਣੇ ਚਾਹੀਦੇ ਹਨ। ਚੰਦੂਮਾਜਰਾ ਨੇ ਕਿਹਾ ਕਿ ਉਹਨਾਂ ਚੰਦੂਮਾਜਰਾ ਨੇ ਇਹ ਬਿਆਨ ਬਾਰੇ akalidal ਵਿੱਚ ਵਾਪਸੀ ਬਾਰੇ ਚੱਲ ਰਹੀ ਚਰਚਾ ਬਾਰੇ ਵੀ ਸਵਾਲ ਜਵਾਬ ਕੀਤੇ। ਯਾਨੀ ਕਿ ਫਿਰ ਦੁਬਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਜਾ ਰਹੀ ਹੈ, ਫਿਰ ਦੁਬਾਰਾ ਸ਼੍ਰੋਮਣੀ akalidal ਦੇ ਆਪਸੀ ਲੀਡਰਾਂ ਦੀ ਏਕਤਾ ਦੀ ਗੱਲ ਕੀਤੀ ਜਾ ਰਹੀ ਹੈ। ਯਾਨੀ ਕਿ ਸ਼੍ਰੋਮਣੀ akalidal ਦਾ ਬਾਗੀ ਧੜਾ, ਜਿਸ ਦੇ ਵਿੱਚ ਵੱਡੇ ਆਗੂ ਨੇ, ਉਹਨਾਂ ਦਾ ਦਿਲ ਕਰਦਾ ਹੈ, ਉਹਨਾਂ ਦੀ ਮਨਸਾ ਇਹੋ ਹੀ ਹੈ ਕਿ ਸ਼੍ਰੋਮਣੀ akalidal ਨੂੰ ਪੁਨਰ ਸੁਰਜੀਤ ਕੀਤਾ ਜਾਵੇ। ਲੇਕਿਨ ਜੇਕਰ ਪੁਨਰ ਸੁਰਜੀਤ ਸ਼੍ਰੋਮਣੀ akalidal ਨੂੰ ਪਾਰਟੀ ਦੇ ਵਿੱਚ ਆ ਕੇ ਕੀਤਾ ਜਾਂਦਾ ਹੈ, ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਕਿੱਥੇ ਜਾਣਗੇ? ਫਿਰ ਕੌਮ ਅਤੇ ਕੌਮ ਦੀ ਗੱਲ ਕੌਣ ਕਰੇਗਾ? ਇੱਕ ਪਾਸੇ ਅਸੀਂ ਪੰਥਕ ਏਕਤਾ ਦੀ ਗੱਲ ਕਰਦੇ ਹਾਂ, ਇੱਕ ਪਾਸੇ ਅਸੀਂ ਕੌਮ ਦੀ ਏਕਤਾ ਗੱਲ ਕਰਦੇ। It means ਕਿ ਭੰਬਲ ਭੂਸਾ ਪਾਇਆ ਜਾ ਰਿਹਾ ਹੈ ਕੌਮ ਦੇ ਵਿੱਚ, ਪੰਥ ਦੇ ਵਿੱਚ, ਉਹਨਾਂ ਦੀਆਂ ਅੱਖਾਂ ਵਿੱਚ ਧੂੜ ਝੋਕੀ ਜਾ ਰਹੀ ਹੈ। ਹੁਣ ਖੁੱਲ੍ਹਾ ਸੱਦਾ ਦੇ ਦਿੱਤਾ ਗਿਆ ਹੈ ਕਿ ਭਾਈ ਆਓ, ਸ਼੍ਰੋਮਣੀ akalidal ਦੀ ਪੁਨਰ ਸੁਰਜੀਤੀ ਲਈ ਕੰਮ ਕਰੀਏ, ਸ਼੍ਰੋਮਣੀ akalidal ਦੀ ਸਰਕਾਰ ਬਣਾਈਏ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। It means ਕਿ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ badal ਦੇ ਹੌਸਲੇ ਬੁਲੰਦ ਨੇ। ਉਹਨੂੰ ਪਤਾ ਹੈ ਕਿ ਇਹ ਆਪਣੇ ਆਪ ਹੀ ਸ਼੍ਰੋਮਣੀ akalidal ਦੇ ਵਿੱਚ ਵਾਪਸੀ ਕਰਨਗੇ। ਧੰਨਵਾਦ।